ਜੀ welcome, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਅਫੀਸ਼ੀਅਲ ਮੰਗਟ ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਟਾਈਮ ਹੋ ਚੁੱਕਿਆ ਜੀ 5:15 ਵਜੇ ਦਾ। ਅੱਜ ਹੈਗਾ ਜੀ ਸੰਡੇ, ਆਪਾਂ ਚੁਪਹਿਰਾ ਸਾਹਿਬ ਜੀ ਕੱਟ ਚੁੱਕੇ ਹਾਂ ਘਰ ਦੇ ਵਿੱਚ। ਤੇ ਜਿਵੇਂ ਕਿ ਮੈਂ ਤੁਹਾਨੂੰ ਪਿਛਲੇ ਵਲੌਗ ਦੇ ਵਿੱਚ ਦੱਸਿਆ ਸੀਗਾ ਕਿ ਆਪਾਂ Manjisahibgurudwara ਜਾਣਾ ਜੀ ਮੱਥਾ ਟੇਕਣ ਲਈ, ਤੇ ਕਾਫੀ ਦਿਨਾਂ ਤੋਂ ਜਾਣ ਦੀ ਸਲਾਹ ਬਣ ਰਹੀ ਸੀ, ਪਰ ਹਸਬੰਡ ਦੀ ਥੋੜੀ ਤਬੀਅਤ ਨਹੀਂ ਠੀਕ ਸੀਗੀ, ਉਸ ਕਰਕੇ ਫਿਰ ਆਪਣਾ ਕੋਲ ਜਾ ਨਹੀਂ ਹੋ ਰਿਹਾ ਸੀਗਾ। ਇਸ ਕਰਕੇ ਜਿੱਦਾਂ ਵਿੱਚ ਵਿੱਚ ਕਈ ਜਿੱਦਾਂ ਵਲੌਗ ਮਿਸ ਹੋਏ ਨੇ ਆਪਣੇ, ਨਹੀਂ ਆਏ ਹੈਗੇ, ਉਹ ਵੀ ਆਹੀ ਰੀਜ਼ਨ ਆ। ਤੇ ਬਾਕੀ ਜੀ ਆਪਾਂ ਹੁਣ ਜਾ ਰਹੇ ਹਾਂ Manjisahibgurudwara. ਤੇ ਲਓ ਜੀ, ਤੁਸੀਂ ਵੀ ਵਲੌਗ ਦੇ ਐਂਡ ਤੱਕ ਬਣੇ ਰਹੋ ਤੇ ਆਪਾਂ ਤੁਹਾਨੂੰ ਵੀ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਸਾਹਿਬ ਜੀ ਦੇ ਤੇ ਖੁਦ ਵੀ ਦਰਸ਼ਨ ਕਰਕੇ ਆਵਾਂਗੇ। ਹੋਪ ਤੁਹਾਨੂੰ ਇਹ ਵਲੌਗ ਸਾਡਾ ਵਧੀਆ ਲੱਗੂਗਾ ਜੀ ਅੱਜ ਦਾ। ਤੇ ਬਾਕੀ ਜੀ ਜਿਹੜੇ ਸਾਡੇ ਚੈਨਲ ਤੇ ਨਿਊ ਆਏ ਨੇ, ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਸਕਿਪ ਨਾ ਕਰਿਓ ਤੇ ਵਲੌਗ ਨੂੰ ਪਲੀਜ਼ ਐਂਡ ਤੱਕ ਜ਼ਰੂਰ ਦੇਖਿਓ। ਤੇ ਆਓ ਜੀ ਆਪਾਂ ਚੱਲਦੇ ਹਾਂ।
ਤੇ ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਮੰਜੀ ਸਾਹਿਬ। ਤੇ ਇਹ ਹੈ ਜੀ ਮੇਨ ਐਂਟਰੈਂਸ ਗੁਰਦੁਆਰਾ ਸਾਹਿਬ ਜੀ ਦੀ। ਬਹੁਤ ਸੋਹਣੀ ਇਮਾਰਤ ਬਣੀ ਹੋਈ ਆ ਜੀ ਇਹ ਵੀ। ਤੇ ਅੱਜ ਜੀ ਰਸ਼ ਬਹੁਤ ਜ਼ਿਆਦਾ ਸੀਗਾ ਤੇ ਅੱਜ ਹੈਗਾ ਜੀ ਸੰਡੇ, ਇਸ ਕਰਕੇ ਰਸ਼ ਹੋਣਾ ਲਾਜ਼ਮੀ ਸੀਗਾ। ਤੇ ਕਾਫੀ ਦੂਰੋਂ ਦੂਰੋਂ ਆਉਂਦੀਆਂ ਨੇ ਸੰਗਤਾਂ ਮੱਥਾ ਟੇਕਣ। ਤੇ ਅੱਜ ਜੀ ਆ ਦੇਖੋ ਤੁਹਾਡੇ ਸਾਹਮਣੇ ਜਿਵੇਂ ਬੱਸਾਂ ਵਗੈਰਾ ਹਨਾ ਤੇ ਹੋਰ ਗੱਡੀਆਂ ਵਗੈਰਾ ਕਾਫੀ ਪਾਰਕਿੰਗ ਦੇ ਵਿੱਚ ਅੱਜ ਯਾਨੀ ਗੱਡੀਆਂ ਵਗੈਰਾ ਲੱਗੀਆਂ ਹੋਈਆਂ ਸੀਗੀਆਂ। ਤੇ ਇੱਥੋਂ ਹੀ ਤੁਹਾਨੂੰ ਅੱਜ ਪਤਾ ਲੱਗ ਰਿਹਾ ਹੋਣਾ ਕਿ ਕਿੰਨਾ ਕੁ ਗੁਰਦੁਆਰਾ ਸਾਹਿਬ ਰਸ਼ ਸੀਗਾ। ਪਰ ਇਸ ਦੇ ਬਾਵਜੂਦ ਵੀ ਬਹੁਤ ਸੋਹਣੇ ਦਰਸ਼ਨ ਹੋਏ ਜੀ ਸਾਨੂੰ ਤੇ ਬਹੁਤ ਆਨੰਦ ਆਇਆ ਜੀ ਦਰਸ਼ਨ ਕਰਕੇ। ਤੇ ਇਹ ਹੈ ਜੀ ਗੁਰਦੁਆਰਾ ਸਾਹਿਬ ਦੀ ਇੱਧਰ ਪਾਰਕਿੰਗ ਵਾਲੀ ਸਾਈਡ ਆ ਜੀ ਇਹ ਸਾਰੀ। ਬਹੁਤ ਸੋਹਣਾ ਇਮਾਰਤ ਬਣੀ। ਮੈਂ ਤੁਹਾਨੂੰ ਸਾਰੇ ਅੱਜ ਗੁਰਦੁਆਰੇ ਦੇ ਦਰਸ਼ਨ ਕਰਵਾਉਂਗੀ, ਸਾਰੀ ਇਮਾਰਤ ਦੇ, ਜਿੱਥੇ ਆਪਣਾ ਮਹਾਰਾਜ ਜੀ ਦਾ ਸਰੂਪ ਰੱਖਿਆ ਵਾ। ਤੁਹਾਨੂੰ ਪੂਰੇ ਵਧੀਆ ਤਰੀਕੇ ਨਾਲ ਦਰਸ਼ਨ ਕਰਾਵਾਂਗੇ। ਤੇ ਨਾਲ ਦੀ ਨਾਲ ਜੀ ਮੈਂ ਕਹਿਣਾ ਚਾਹੁੰਦੀ ਹਾਂ, ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਪੂਰਾ ਇਤਿਹਾਸ ਜੋ ਵੀ ਇਸ ਗੁਰਦੁਆਰਾ ਸਾਹਿਬ ਜੀ ਦਾ ਵਾ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਜੀ। ਤੇ ਬਾਕੀ ਜੀ ਜਿਹੜੇ ਸਾਡੇ ਚੈਨਲ ਤੇ ਨਿਊ ਆਏ ਨੇ ਤੇ ਤੁਸੀਂ ਫਸਟ ਟਾਈਮ ਗੁਰਦੁਆਰਾ ਸਾਹਿਬ ਜੀ ਦੇ ਜੇ ਦਰਸ਼ਨ ਕਰ ਰਹੇ ਹੋ ਸਾਡੇ ਵਲੋਗ ਰਾਹੀਂ, ਤੇ ਤੁਸੀਂ ਵੀ ਵਲੋਗ ਨੂੰ ਸਕਿਪ ਨਾ ਕਰਿਓ ਤੇ ਆਪਾਂ ਪੂਰੇ ਹੀ ਤੁਹਾਨੂੰ ਵਧੀਆ ਦਰਸ਼ਨ ਕਰਾਵਾਂਗੇ ਤੇ ਵਿਦ ਤੁਹਾਨੂੰ ਪੂਰਾ ਇਤਿਹਾਸ ਵੀ ਦੱਸਾਂਗੇ ਇਸ ਗੁਰਦੁਆਰਾ ਸਾਹਿਬ ਜੀ ਦਾ। ਤੇ ਲੋ ਜੀ, ਇਮਾਰਤ ਦੇ ਬਾਹਰੋਂ ਤੁਸੀਂ ਕਰੋ ਦਰਸ਼ਨ। ਤੇ ਬਾਕੀ ਜੀ ਬੈਲ ਆਈਕਨ ਨੂੰ ਪ੍ਰੈਸ ਕਰਕੇ ਨਾ ਸਬਸਕ੍ਰਾਈਬਰ ਦਾ ਆਪਣਾ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਚੈਨਲ ਨੂੰ, ਕਿਉਂਕਿ ਜੀ ਇਸ ਚੈਨਲ ਤੇ ਮੈਂ ਆਪਣੀ ਡੇਲੀ ਰੂਟੀਨ ਦੀ ਲਾਈਫ ਦੇ ਨਾਲ ਨਾਲ ਤੁਹਾਡੇ ਨਾਲ ਇੱਦਾਂ ਦੇ ਵਲੌਗ ਵੀ ਸ਼ੇਅਰ ਕਰਦੀ ਰਹਿੰਦੀ ਹਾਂ। ਤੇ ਇਸ ਕਰਕੇ ਜੀ ਪਲੀਜ਼ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ। ਤੇ ਲਓ ਜੀ, ਆਪਾਂ ਸਭ ਤੋਂ ਪਹਿਲਾਂ ਆਪਾਂ ਜੋੜਾ ਘਰ ਦੇ ਵਿੱਚ ਆਪਣੇ ਹਨਾ ਜੋੜਾ ਜਮ੍ਹਾਂ ਕਰਵਾ ਦਿੰਨੇ ਆ। ਤੇ ਪੂਰਾ ਮੈਂ ਤੁਹਾਨੂੰ ਆਪਣਾ ਸੰਖੇਪ ਦੇ ਵਿੱਚ ਇਤਿਹਾਸ ਵੀ ਦੱਸਦੀ ਹਾਂ ਜੀ। ਅੱਗੇ ਅੱਗੇ ਵਲੌਗ 'ਚ ਜੁੜੇ ਰਹੀਓ, ਵਲੌਗ ਨੂੰ ਸਕਿਪ ਨਾ ਕਰਿਓ। ਤੇ ਪਹਿਲਾਂ ਆਪਾਂ ਜੋੜਾ ਘਰ ਦੇ ਵਿੱਚ ਜੀ ਜੋੜਾ ਜਮ੍ਹਾਂ ਕਰਵਾਉਂਦੇ ਹਾਂ ਤੇ ਫਿਰ ਉਸ ਤੋਂ ਬਾਅਦ ਜੀ ਆਪਾਂ ਦੇਗ ਵੀ ਕਰਾਉਣੀ ਆ। ਫਿਰ ਆਪਾਂ ਪਹਿਲਾਂ ਦੇਗ ਵਗੈਰਾ ਕਰਵਾ ਲਈਏ, ਫਿਰ ਮੈਂ ਤੁਹਾਨੂੰ ਪ੍ਰੋਪਰ ਇਤਿਹਾਸ ਦੱਸੂੰਗੀ ਜੀ ਇਸ ਗੁਰਦੁਆਰਾ ਸਾਹਿਬ ਜੀ ਦਾ। ਤੇ ਨਾਲ ਦੀ ਨਾਲ ਜੀ ਮੈਂ ਤੁਹਾਨੂੰ ਦੇਖੋ ਜੀ ਇਮਾਰਤ ਦੇ ਦਰਸ਼ਨ ਕਰਵਾ ਰਹੀ ਹਾਂ। ਤੇ ਆਹ ਜੀ ਅੱਗੇ ਬੋਰਡ ਲੱਗਾ ਹੋਇਆ ਆ, ਇਹਦੇ ਤੇ ਵੀ ਸਾਰਾ ਇਤਿਹਾਸ ਲਿਖਿਆ ਹੋਇਆ ਆ ਜੀ। ਬਾਕੀ ਜਿਨ੍ਹਾਂ ਨੇ ਆਪਣਾ ਵੀਡੀਓ ਨੂੰ ਥੋੜ੍ਹੀ ਦੇਰ ਲਈ ਸਟਾਪ ਕਰਕੇ, ਹੈ ਨਾ, ਜੇ ਤੁਸੀਂ ਖੁਦ ਪੜ੍ਹਨਾ ਚਾਹੁੰਦੇ ਹੋ ਤੇ ਤੁਸੀਂ ਖੁਦ ਵੀ ਇੱਥੋਂ ਪੜ੍ਹ ਸਕਦੇ ਹੋ ਜੀ ਸਾਰਾ ਇਤਿਹਾਸ। ਤੇ ਬਾਕੀ ਜੀ ਅੱਗੇ ਹੁਣ ਮੈਂ ਤੁਹਾਨੂੰ ਸਾਰਾ, ਹੈ ਨਾ, ਇੱਕ ਵਾਰੀ ਰੀਡ ਕਰਕੇ ਖੁਦ ਵੀ ਦੱਸੂੰਗੀ, ਕਿਉਂਕਿ ਕਈ ਇੱਦਾਂ, ਹੈ ਨਾ, ਹੈਗੇ ਨੇ, ਕਈ ਸਬਸਕ੍ਰਾਈਬਰ ਹੋ ਸਕਦੇ ਨੇ ਜਿਨ੍ਹਾਂ ਨੂੰ ਪੰਜਾਬੀ ਘੱਟ ਰੀਡ ਕਰਨੀ ਆਉਂਦੀ ਹੋਵੇ, ਤੇ ਇਸ ਕਰਕੇ ਜੀ ਆਪਾਂ ਖੁਦ ਵੀ ਰੀਡ ਕਰਕੇ ਦੱਸਾਂਗੇ ਜੀ। ਲਓ ਜੀ, ਇੱਥੇ ਪਹਿਲਾਂ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਲੈਂਦੇ ਹਾਂ। ਕੜਾਹ ਪ੍ਰਸ਼ਾਦ ਦੀ ਦੇਗ ਕਰਾਉਣ ਉਪਰੰਤ ਜੀ ਪਹਿਲਾਂ ਆਪਾਂ ਸਰੋਵਰ ਤੇ ਜਾ ਕੇ ਆਪਾਂ ਮੱਥਾ ਟੇਕਿਆ ਸੀਗਾ, ਕਿਉਂਕਿ ਕਹਿੰਦੇ ਹੁੰਦੇ ਨੇ ਕਿ ਜਦੋਂ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੁੰਦੇ ਹੋ ਨਾ, ਪਹਿਲਾਂ ਪਹਿਲਾਂ ਤੁਸੀਂ ਪਹਿਲਾਂ ਸਰੋਵਰ ਦੇ ਜਾਣੀ ਜੇ ਤੁਸੀਂ ਮੱਥਾ ਟੇਕ ਲਿਆ, ਟੇਕ ਲਿਆ, ਅਦਰਵਾਈਜ਼ ਜਿੱਦਾਂ ਤੁਸੀਂ ਪਹਿਲਾਂ ਸਰੋਵਰ ਦਾ ਮੱਥਾ ਨਹੀਂ ਟੇਕਿਆ ਤੇ ਪਹਿਲਾਂ ਤੁਸੀਂ ਅੰਦਰ ਗੁਰਦੁਆਰਾ ਸਾਹਿਬ ਜੀ ਦੇ ਮਹਾਰਾਜ ਜੀ ਦੇ ਸਰੂਪ ਦੇ ਮੱਥਾ ਟੇਕ ਕੇ, ਹੈ ਨਾ, ਫਿਰ ਐਂਡ ਦੇ ਵਿੱਚ ਮੈਂ ਸੁਣਿਆ ਵਾ ਕਹਿੰਦੇ ਕਿ ਬਾਅਦ 'ਚੋਂ ਸਰੋਵਰ ਦੇ, ਹੈ ਨਾ, ਬਾਅਦ 'ਚੋਂ ਨਹੀਂ ਜਾ ਕੇ ਉੱਥੇ ਜੀ ਫਿਰ ਮੱਥਾ ਵਗੈਰਾ ਇੱਦਾਂ ਟੇਕੀਦਾ। ਮੈਨੂੰ ਜੀ ਪ੍ਰੋਪਰ ਨੌਲੇਜ ਨਹੀਂ ਹੈਗੀ ਇਸ ਬਾਰੇ, ਪਰ ਜੀ ਸੁਣਿਆ ਵਾ ਤੇ ਇਸ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਤੇ ਯਾਨੀ ਜਦੋਂ ਆਪਾਂ ਗੁਰਦੁਆਰਾ ਸਾਹਿਬ ਜਾਣਾ, ਮੈਂ ਆਹੀ ਸੁਣਿਆ ਵਾ ਕਿ ਪਹਿਲਾਂ ਯਾਨੀ ਸਰੋਵਰ ਦੇ ਆਪਾਂ ਦਰਸ਼ਨ ਕਰ ਲਈਏ, ਉੱਥੇ ਜੋ ਵੀ ਆਪਣਾ, ਹੈ ਨਾ, ਆਪਣਾ ਜਲ ਇਸ਼ਨਾਨ ਵਗੈਰਾ ਜੋ ਕਰਨਾ ਕਰਕੇ, ਉਸ ਤੋਂ ਬਾਅਦ ਫਿਰ ਆਪਾਂ ਅੰਦਰ ਆਪਣੇ ਮਹਾਰਾਜ ਜਿੱਥੇ ਸਰੂਪ ਰੱਖਿਆ ਆ, ਫਿਰ ਉਸ ਤੋਂ ਬਾਅਦ then ਉੱਥੇ ਮੱਥਾ ਟੇਕੀਦਾ ਵਾ। ਤੇ ਬਾਕੀ ਜੀ ਜੇ ਤੁਹਾਨੂੰ ਕੋਈ ਨੌਲੇਜ ਹੈਗੀ ਇਸ ਬਾਰੇ, ਮੈਨੂੰ ਤੁਸੀਂ ਕਮੈਂਟ ਵਿੱਚ ਸ਼ੇਅਰ ਕਰ ਸਕਦੇ ਹੋ ਜੀ। ਠੀਕ ਹੈ ਜੀ। ਤੇ ਲਓ ਜੀ, ਪਹਿਲਾਂ ਇੱਥੇ ਆਪਾਂ ਟੇਕਦੇ ਹਾਂ ਜੀ ਸਰੋਵਰ ਤੇ ਆਪਾਂ ਇੱਥੇ ਜੀ ਆਪਣਾ ਪੂਰਾ, ਹੈ ਨਾ, ਹੱਥ ਮੂੰਹ ਧੋ ਕੇ ਪੂਰਾ ਇਸ਼ਨਾਨ ਕਰਕੇ ਆਪਣਾ ਫਿਰ ਆਪਾਂ ਚੱਲਦੇ ਹਾਂ ਜੀ ਅੰਦਰ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਅੰਦਰ ਸਾਰੇ ਦਰਸ਼ਨ ਕਰਾਉਂਦੀ ਹਾਂ ਤੇ ਨਾਲ ਦੀ ਨਾਲ ਤੁਹਾਨੂੰ ਦੱਸਦੀ ਹਾਂ ਇਤਿਹਾਸ ਇਸ ਗੁਰਦੁਆਰੇ ਦਾ। ਤੇ ਲਓ ਜੀ, ਬਣੇ ਰਹੋ ਹੁਣ, ਵਲੌਗ ਨੂੰ ਸਕਿਪ ਨਾ ਕਰਿਓ, ਅਸੀਂ ਤੁਹਾਨੂੰ ਸਾਰਾ ਇਤਿਹਾਸ ਦੱਸਦੇ ਹਾਂ ਅਸੀਂ ਜੀ ਇਸ ਗੁਰਦੁਆਰਾ ਸਾਹਿਬ ਜੀ ਦਾ।
ਤੇ ਲਓ ਜੀ, ਹੁਣ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਜੀ ਸੰਖੇਪ ਦੇ ਵਿੱਚ ਇਤਿਹਾਸ ਇਸ ਗੁਰਦੁਆਰਾ ਸਾਹਿਬ ਜੀ ਦਾ। 11/8/1975 ਸਰਦਾਰ ਹਰਭਜਨ ਸਿੰਘ ਸਪੁੱਤਰ ਬਾਬਾ ਕਿਰਪਾਲ ਸਿੰਘ ਅਤੇ ਇਹਨਾਂ ਦਾ ਸ੍ਰੀ ਗੁਰਦੇਵ ਸਿੰਘ ਰਾਮਦਾਸੀਆ ਦੋਵੇਂ ਹੀ ਹਲ ਚਲਾ ਰਹੇ ਸੀ। ਆਖਰੀ ਸਿਆੜਾਂ ਵੇਲੇ ਗੁਰਦੇਵ ਸਿੰਘ ਦੇ ਹਲ ਦਾ ਫਾਲਾ ਮੰਜੀ ਸਾਹਿਬ ਦੇ ਵਿੱਚ ਦੋ ਤਿੰਨ ਵਾਰੀ ਲੱਗਿਆ।
ਬੈਲ ਤੇ ਗੁਰਦੇਵ ਸਿੰਘ ਕੁਝ ਡਰੇ, ਹਲ ਵਾਹੁਣਾ ਬੰਦ ਕਰਕੇ ਘਰ ਪਰਤ ਗਏ। ਘਰ ਜਾ ਕੇ ਬਾਬਾ ਕਿਰਪਾਲ ਸਿੰਘ ਪਾਸ ਇਹ ਜ਼ਿਕਰ ਕੀਤਾ। ਬਾਬਾ ਜੀ ਗੁਰੂ ਘਰ ਦੇ ਸ਼ਰਧਾਲੂ, ਸਿੱਖ ਇਤਿਹਾਸ ਦੇ ਜਾਣੂ, ਚਾਰੇ ਕੋਟਾਂ ਵਿੱਚ ਵੱਡੀ ਉਮਰ ਦੇ ਬਜ਼ੁਰਗ ਸਨ। ਉਹਨਾਂ ਇਲਾਕੇ ਦੀਆਂ ਸੰਗਤਾਂ ਨੂੰ ਇਕੱਠਾ ਕੀਤਾ ਤੇ ਜਗ੍ਹਾ ਪੁੱਟ ਕੇ ਵੇਖੀ ਤਾਂ ਪਵਿੱਤਰ ਮੰਜੀ ਸਾਹਿਬ ਦੇ ਦਰਸ਼ਨ ਹੋਏ ਅਤੇ ਉਹਨਾਂ ਕਿਹਾ ਕਿ ਇਹ ਆਸਣ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਛੇਵੇਂ ਪਾਤਸ਼ਾਹੀ ਮੀਰੀ ਪੀਰੀ ਦੇ ਮਾਲਕ ਦਾ ਹੈ। ਉਹਨਾਂ ਨੇ ਆਪਣੇ ਪਵਿੱਤਰ ਚਰਨ ਇਸ ਥਾਂ ਤੇ ਪਾਏ ਸਨ ਜਦੋਂ ਜਹਾਂਗੀਰ ਬਾਦਸ਼ਾਹ ਦੇ ਨਾਲ ਇੱਥੇ ਬਿਰਾਜੇ ਸਨ। ਇਸ ਨੂੰ ਨਾ ਛੇੜਨਾ। ਸ਼ਾਮ ਨੂੰ ਇੱਕ ਬੈਲ ਜਿਸ ਦੇ ਹਲ ਦਾ ਫਾਲਾ ਲੱਗਿਆ ਸੀ, ਬਿਮਾਰ ਹੋ ਗਿਆ। 13/8/1953 ਸਰਦਾਰ ਹਰਭਜਨ ਸਿੰਘ ਜੀ, ਸ੍ਰੀ ਗੁਰਦੇਵ ਸਿੰਘ ਨੇ ਮਹਿਰੀਵਾਲ ਵਾਲਾ ਖੂਹ ਜੋੜਿਆ। ਗੁਰੂਦੇਵ ਸਿੰਘ ਪਾਣੀ ਦੇ ਨੱਕੇ ਮਾਰ ਰਿਹਾ ਸੀ। ਉੱਚੀਆਂ ਆਵਾਜ਼ਾਂ ਆਈਆਂ। ਜਦੋਂ ਆਵਾਜ਼ਾਂ ਸੁਣੀਆਂ ਅਤੇ ਉਸ ਪਾਸੇ ਵੇਖਿਆ ਤਾਂ ਕਈ ਸਿੰਘ ਨੀਲੇ ਬਸਤਰਾਂ ਵਾਲੇ ਨਜ਼ਰੀ ਆਏ। ਆਕਾਸ਼ ਵਿੱਚੋਂ ਆਵਾਜ਼ ਆਈ ਕਿ ਖਾਲਸਾ ਜੀ, ਡਰੋ ਨਾ, ਗੁਰੂ ਰਾਖਾ ਹੈ। ਸਰਦਾਰ ਹਰਭਜਨ ਸਿੰਘ ਨੇ ਵੀ ਆਵਾਜ਼ਾਂ ਸੁਣੀਆਂ, ਖੂਹ ਚਲਾਉਣਾ ਬੰਦ ਕਰਕੇ ਉਹ ਵੀ ਘਰ ਚਲੇ ਗਏ। ਉਸ ਰਾਤ ਗੁਰੂਦੇਵ ਸਿੰਘ ਸੀਰੀ ਨੂੰ ਤੇਜ਼ ਬੁਖਾਰ ਹੋ ਗਿਆ, ਨਾਲ ਹੀ ਇੱਕ ਬੈਲ ਵੀ ਬਿਮਾਰ ਹੋ ਗਿਆ। ਸ਼ਾਮ ਨੂੰ ਚਾਰੇ ਕੋਟਾਂ ਅਤੇ ਨੇੜੇ ਦੇ ਹੋਰ ਨਗਰਾਂ ਵਿੱਚੋਂ ਮੰਜੀ ਸਾਹਿਬ ਪ੍ਰਗਟ ਹੋਣ ਦੀ ਗੱਲ ਫੈਲ ਗਈ। 14/8/1953 ਨੂੰ ਅਗਲੀ ਸਵੇਰ ਸੰਗਤਾਂ ਦੂਰੋਂ ਨੇੜੇ ਦੇ ਪਿੰਡਾਂ ਵਿੱਚੋਂ ਮੰਜੀ ਸਾਹਿਬ ਦੇ ਦਰਸ਼ਨ ਕਰਨ ਲਈ ਇਕੱਠੀਆਂ ਹੋ ਗਈਆਂ ਅਤੇ ਮੰਜੀ ਸਾਹਿਬ ਦੇ ਚਾਰੇ ਪਾਸੇ ਤੋਂ ਜਗ੍ਹਾ ਸਾਫ਼ ਕਰ ਦਿੱਤੀ ਗਈ। ਪ੍ਰਗਟ ਹੋਇਆ ਸਥਾਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਦਾ ਹੈ। ਗਵਾਲੀਅਰ ਦੇ ਕਿਲੇ ਵਿੱਚੋਂ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਰਿਹਾ ਹੋ ਕੇ ਜਹਾਂਗੀਰ ਬਾਦਸ਼ਾਹ ਦੇ ਨਾਲ ਇਸ ਸਥਾਨ ਤੇ ਬਿਰਾਜੇ ਸਨ। ਇਕੱਠੀਆਂ ਹੋਈਆਂ ਸੰਗਤਾਂ ਨੇ ਸੇਵਾ ਲਈ ਮਾਇਆ ਤੇ ਸਮੱਗਰੀ ਆਦਿ ਦੇਣ ਦੇ ਵਾਅਦੇ ਕੀਤੇ। ਛੇਵੇਂ ਪਾਤਸ਼ਾਹ ਦੇ ਇਸ ਪਵਿੱਤਰ ਅਸਥਾਨ ਤੇ ਆ ਕੇ ਜੋ ਵੀ ਅਰਦਾਸ ਜੋਦੜੀ ਕਰਦਾ ਹੈ, ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦਾ ਹੈ। ਗੁਰੂ ਸੂਰਮੇ ਦੇ ਇਸ ਪਵਿੱਤਰ ਅਸਥਾਨ ਦੀ ਯਾਤਰਾ ਕਰਕੇ ਤਨ ਮਨ ਧਨ ਨਾਲ ਸੇਵਾ ਕਰਕੇ ਅਤੇ ਗੁਰੂ ਸਾਹਿਬ ਦੇ ਉਪਦੇਸ਼ਾਂ ਤੇ ਚੱਲਦਿਆਂ ਆਪਣਾ ਜੀਵਨ ਸਫਲ ਕਰੀਏ। ਹੁਣ ਇਸ ਅਸਥਾਨ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਦੀ ਅਗਵਾਈ ਹੇਠ ਚੱਲ ਰਿਹਾ ਹੈ। ਹਰ ਮਹੀਨੇ ਦੀ ਸੰਗਰਾਂਦ ਦੇ ਪਵਿੱਤਰ ਦਿਹਾੜੇ ਤੇ ਅੰਮ੍ਰਿਤ ਸੰਚਾਰ ਕਰਵਾਇਆ ਜਾਂਦਾ ਹੈ।
ਤੇ ਲਓ ਜੀ, ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਦਾ ਸਾਡਾ ਵਲੌਗ ਬਹੁਤ ਵਧੀਆ ਲੱਗਿਆ ਹੋਊਗਾ ਜੀ ਤੇ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਕੇ ਵੀ ਬਹੁਤ ਆਨੰਦ ਆਇਆ ਹੋਊਗਾ ਜੀ ਤੇ ਇਸ ਦੇ ਇਤਿਹਾਸ ਬਾਰੇ ਜਾਣ ਕੇ ਵੀ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਊਗਾ। ਤੇ ਬਹੁਤ ਸੋਹਣਾ ਗੁਰਦੁਆਰਾ ਜੀ, ਤੇ ਤੁਸੀਂ ਇੱਕ ਵਾਰ ਆ ਕੇ ਜ਼ਰੂਰ ਇਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਿਓ। ਤੇ ਲਓ ਜੀ, ਨਾਲ ਹੀ ਅੱਜ ਦੇ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਤੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਕਿਵੇਂ ਦਾ ਲੱਗਿਆ, ਪਲੀਜ਼ ਜ਼ਰੂਰ ਦੱਸਣਾ। ਤੇ ਜਿਹੜੇ ਸਾਡੇ ਚੈਨਲ ਤੇ ਨਿਊ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰੋ ਜੀ, ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਤੇ ਮਿਲਦੇ ਹਾਂ ਜੀ ਨੈਕਸਟ ਵਲੌਗ 'ਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।